ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਲੰਡੇ ਸਮਾਲਸਰ ਕੋਟਕਪੂਰਾ ਜਿਹੜਾ ਬਾਘਾ ਪੁਰਾਣਾ ਰੋਡ, ਉਹ ਰੋਡ ਦੇ ਉੱਤੇ ਚੜ੍ਹਦਾ ਇਹ ਸੜਕ ਸਿੱਧੀ ਜਾ ਕੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬੱਕਰੀਆਂ ਦਾ ਵੀ ਕੰਮ ਆ ਬਾਈ ਹੁਣਾਂ ਦਾ ਟੌਪ ਤੇ ਮਿੱਤਰੋ। ਨਾਲ ਦੀ ਨਾਲ ਤੇ ਨਾਲ ਬਾਈ ਪਸ਼ੂ ਪਾਲਣ ਦਾ ਕਿੱਤਾ ਕਰਦੇ ਆ ਤੇ ਕਿੱਤੇ ਦੇ ਵਿੱਚੋਂ ਇੱਕ ਪੰਜਾਬ ਦੀ ਨਸਲ ਦੇ ਵਿੱਚ ਇੱਕ ਵੱਡੀ ਮੰਗ ਆ ਜਿਸ ਨਸਲ ਦੀ, ਗਿਰ ਨਸਲ ਦੀ ਗਾਂ ਲੈ ਕੇ ਆਇਆ ਮਿੱਤਰੋ ਤੁਹਾਡੇ ਲਈ। ਬਣੀ ਬਣਾਈ ਵਹਿੜ ਮਿਲਣ ਲੱਗੀ ਆ ਤੁਹਾਨੂੰ, ਤੋਕੜ ਦੁੱਧ ਦਿੰਦੀ। ਕੀ ਇਹਦੀ ਡਿਟੇਲ ਆ, ਕਿੰਨਾ ਚਿਰ ਹੋ ਗਿਆ ਬਣੀ ਨੂੰ, ਕੀ ਬਾਈ ਡਿਮਾਂਡ ਕਰਦਾ, ਆਜੋ ਸਾਰੀ ਗੱਲਬਾਤ ਕਰੀਏ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਠਾਕ ਹੈ, ਵਧੀਆ।
ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਜੀ?
ਨਾਂ ਬਲੌਰ ਸਿੰਘ ਜੀ।
ਠੀਕ ਹੈ ਵੀਰੇ, ਸਨੋ ਬਾਈ?
ਸਨ ਆਫ ਜਸਵਿੰਦਰ ਸਿੰਘ।
ਆ ਪਿੰਡ ਦੇ ਵਿੱਚ ਆਪਾਂ ਨੂੰ ਕਿਵੇਂ ਜਾਣਦੇ ਵੀਰੇ, ਕੀ ਕਹਿ ਕੇ?
ਜੈਦਾਂ ਦੇ ਘਰ ਵੱਜਦੇ ਆ ਜੀ।
ਜੈਦਾ, ਠੀਕ ਹੈ ਬਾਈ। ਅੱਛਾ ਵੀਰੇ, ਆਪਣੀ ਵਹਿੜ ਆ ਜਿਹੜੀ ਵੇਚਣੀ ਹੈ, ਕਿੰਨਵਾਂ ਸੂਆ ਬਾਈ?
ਇਹ ਪਹਿਲਾਂ ਨਹੀਂ ਸੂਈ ਹੈ ਜੀ।
ਪਹਿਲਾਂ ਸੂਈ ਹੋਈ ਆ?
ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਬ੍ਰਦਰ?
ਸੂਈ ਨੂੰ ਚਾਰ ਸਾਢੇ ਚਾਰ ਮਹੀਨੇ ਹੋ ਗਏ ਜੀ।
ਠੀਕ ਹੈ, ਦੁੱਧ ਕਿੰਨਾ ਹੋਣਾ ਇਸ ਟਾਈਮ ਵੀਰੇ?
ਹੁਣ ਸੱਤ ਕਿਲੋ ਹੈ ਜੀ।
ਠੀਕ ਹੈ ਵੀਰੇ, ਮਿਲਦੀ ਸੀਲ ਠੰਡੀ ਉਂਝ?
ਸੀਲ ਠੰਡੀ ਪਹਾੜੇ ਦੀ ਮਿਲਦੀ ਹੈ ਜੀ।
ਠੀਕ ਹੈ ਵੱਡੇ ਬਾਈ, ਨਿਆਣਾ ਨੂਣਾ ਪਾ ਕੇ ਵਧੀਆ ਮਿਲ ਪੈਂਦੀ ਹੈ?
ਨਿਆਣਾ ਪਾਉਂਦੀ ਹੈ ਵਧੀਆ ਜੀ।
ਠੀਕ ਹੈ ਵੀਰੇ। ਅੱਛਾ, ਬਣੀ ਬੁਣੀ ਹੈ ਵੀਰੇ ਇਹ?
ਇਹ ਪੰਦਰਾਂ ਤਰੀਕ ਨੂੰ ਮਹੀਨਾ ਹੋਣਾ ਟੀਕਾ ਭਰੇ ਨੂੰ।
ਪੰਦਰਾਂ ਤਰੀਕ ਨੂੰ ਮਹੀਨਾ ਹੋ ਜੂ ਨੂੰ ਟੀਕਾ ਭਰੇ ਨੂੰ ਹੈ?
ਹਾਂਜੀ।
ਠੀਕ ਹੈ ਵੀਰੇ, ਫਿਰ ਤਾਂ ਚੈੱਕ ਤੇ ਤਾਂ ਨਹੀਂ ਹਜੇ ਆਉਂਦੀ ਹਨਾ?
ਨਹੀਂ, ਚੈੱਕ ਨਹੀਂ।
ਹੂੰ। ਅੱਛਾ, ਰੇਟ ਬਾਈ?
ਰੇਟ ਪੈਂਤੀ ਹਜ਼ਾਰ ਹੈ ਜੀ।
ਠੀਕ, ਲਾਡ ਪਿਆਰ ਥੋੜਾ ਬਹੁਤਾ ਬਾਈ?
ਮਾੜਾ ਮੋਟਾ ਕਰ ਦਾਂਗੇ ਜੀ।
ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ। ਲੈ ਮਿੱਤਰੋ, ਗਿਰ ਨਸਲ ਦੇ ਵਿੱਚ ਪੈਂਦੀ ਆ, ਆਪਾਂ ਵੱਛੀ ਲੈਣ ਜਾਈਏ ਤਾਂ ਇੰਨੇ ਤੇ ਆਪਾਂ ਨੂੰ ਵੱਛੀ ਪੈ ਜਾਂਦੀ ਹੈ ਕਿਉਂਕਿ ਇਹ ਗੁਜਰਾਤ ਦੀ ਨਸਲ ਆ ਮਿੱਤਰੋ। ਬਾ ਕਮਾਲ ਵੇਖੋ ਤੁਸੀਂ, ਪਿਓਰਟੀ ਪੂਰਟੀ ਬਹੁਤ ਆ ਬਾਈ। ਹੂੰ।
ਮੁੜਨੀ ਤਾਂ ਹੁਣ ਔਖੀ।
ਲੈ ਮਿੱਤਰੋ, ਦੇਖ ਸਕਦੇ ਹੋ ਕੱਦ ਕੁੱਦ ਦੀ ਬੜੀ ਜ਼ਬਰਦਸਤ ਆ ਕਰਮਾਂ ਵਾਲੀ, ਹਰ ਪੱਖ ਤੋਂ ਓਕੇ ਦੀ। ਲੈ ਮਿੱਤਰੋ, ਪੂਰੀ ਚੰਗੀ ਵੈੜ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਗਿਰ ਨਸਲ ਬਣਾਉਣੀ ਆ, ਬਰੀਡ ਤਿਆਰ ਕਰਨੀ ਆ, ਚੰਗੇ ਸੀਮਨ ਚੰਗੇ ਟੀਕੇ ਭਰਾ ਕੇ, ਤਾਂ ਮੇਰੇ ਹਿਸਾਬ ਦੇ ਨਾਲ ਲਾਹੇਵੰਦ ਚੀਜ਼, ਕੱਦ ਕਾਠੀ ਵਾਲੀ, ਲੇਵੇ ਭਾਂਡੇ ਵਾਲੀ, ਪਿਓਰਟੀ ਦੇ ਵਿੱਚ ਅੱਸੀ ਪਰਸੈਂਟ ਗਿਰ ਦੇ ਵਿੱਚ ਪੈਂਦੀ ਹੈ, ਨੱਬੇ ਹੋ ਸਕਦੀ ਹੈ, ਪਚਾਸੀ ਨਹੀਂ ਰਹਿੰਦੀ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆਪਾਂ ਲਾ ਦਿੱਤਾ, ਉਸ ਨੰਬਰ ਤੇ ਗੱਲਬਾਤ ਕਰ ਲਓ। ਪਿੰਡ ਲੰਡੇ, ਜ਼ਿਲ੍ਹਾ ਮੋਗਾ।